ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਪੰਚਮ ਗੁਰਦੇਵ ਸ਼ਹੀਦੋਂ ਕੇ ਸਰਤਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਨੂੰ ਭਾਵੇ। ਜਿਹੜੀ ਆਪਾਂ ਕਹਿ ਦਿੰਦੇ ਹਾਂ ਛਬੀਲ, ਪੁਰਾਤਨ ਛਬੀਲਾਂ ਸਰਬੱਤੀਆਂ, ਠੀਕ ਹੈ ਜੀ, ਉਹਦੇ ਵਿੱਚ ਬੜਾ ਫਰਕ ਹੁੰਦਾ ਸੀ। ਹੁਣ ਜਿਹੜੀ ਆ ਚੀਨੀ ਤੇ ਨਾਲ ਇੱਕ ਸਕੈਚ ਦੀ ਬੋਤਲ ਘੋਲ ਕੇ ਤੇ ਚੀਨੀ ਵਿੱਚ ਘੋਲ ਕੇ ਉਹ ਨਿਰਾ ਹੀ ਸ਼ੂਗਰ ਪਿਲਾ ਰਹੇ ਨੇ ਲੋਕਾਂ ਨੂੰ। ਹੁਣ ਤੁਸੀਂ ਮਾੜਾ ਜਿਹਾ ਅੰਦਰ ਵੀ ਦਿਖਾ ਦਿਓ। ਆਪਣਾ ਜਿਹੜੇ ਰਗੜੇ ਲਾਉਂਦੇ ਆ ਆਪਾਂ ਸੁਨਹਿਰੇ ਸਲੋਤਰਾਂ ਦੇ ਵਿੱਚ, ਉਹਦੇ ਵਿੱਚ ਬਦਾਮ, ਕਾਜੂ, ਕਾਲੀ ਮਿਰਚ, ਹਰੀ ਇਲਾਇਚੀ ਤੇ ਖਸਖਸ ਪਾਉਂਦੇ ਆ। ਇਹ ਜਿਹੜੀਆਂ ਚੀਜ਼ਾਂ ਨੇ ਆਪਣੇ ਸਰੀਰ ਨੂੰ ਇਹਨਾਂ ਨੇ ਤਾਕਤ ਦੇਣੀ ਆ। ਅੰਮ੍ਰਿਤ ਵੇਲੇ ਦੇਗ ਲਾ ਕੇ, ਨਗਾਰੇ ਤੇ ਚੋਭਾਂ ਲਾ ਕੇ ਨਿਹੰਗ ਸਿੰਘ ਤਿਆਰ ਬਰ ਤਿਆਰ 12 ਵਜੇ ਹੋ ਜਾਂਦਾ ਜੀ ਅੰਮ੍ਰਿਤ ਵੇਲੇ।
ਕਰਮਸਰ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੀਆਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਇੱਥੇ ਹੀ ਬੁੱਢਾ ਦਲ ਦੀਆਂ ਫੌਜਾਂ ਦੇ ਸਹਿਯੋਗ ਸਦਕਾ ਸੇਵਾਦਾਰਾਂ ਨੇ ਬਦਾਮਾਂ ਤੇ ਖਸਖਸ, ਮਗਜ਼ ਆਦਿ ਸ਼ੱਕਰ ਵਾਲੀ ਸ਼ਰਧਾਈ ਦੇ ਲੰਗਰ ਲਗਾਏ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਨਿਹੰਗ ਸਿੰਘ ਜਥੇਦਾਰ ਅੰਮ੍ਰਿਤਪਾਲ ਸਿੰਘ ਪਾਇਲ ਨੇ ਦੱਸਿਆ ਕਿ ਇਹ ਛਬੀਲ ਸ਼ਾਂਤੀ ਅਤੇ ਪੁੰਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਅਤੇ ਸਮਾਜ ਦੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਸੰਗਤਾਂ ਲਈ ਸ਼ੁੱਧ ਸ਼ਰਧਾਈ ਦੇ ਲੰਗਰ ਲਗਾਏ ਹਨ। PT News Punjab ਦੇ ਨਾਲ ਰਾੜਾ ਸਾਹਿਬ ਤੋਂ ਤਰਸੇਮ ਸਿੰਘ ਗਿੱਲ ਦੀ ਖਾਸ ਰਿਪੋਰਟ।
ਕੀ ਨਾਮ ਆ ਤੁਹਾਡਾ ਜੀ?
ਦਾਸ ਦਾ ਨਾਮ ਅੰਮ੍ਰਿਤਪਾਲ ਸਿੰਘ ਜੀ, ਪੈਲ ਤੋਂ ਆ ਜੀ ਆਪਾਂ। ਉੱਡਣਾ ਦਲ ਮੋਇਆਂ ਦੀ ਮੰਡੀ ਵਾਲੇ, ਉਹਨਾਂ ਦੇ ਵਿੱਚ ਆਪਾਂ ਸੇਵਾਦਾਰ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜੋ ਸ਼ਰਧਾਈ ਦੀ ਛਬੀਲ ਲਗਾਈ ਹੈ, ਕਿਸ ਸੰਬੰਧ ਵਿੱਚ ਲਗਾਈ ਗਈ ਹੈ ਜੀ?
ਪੰਚਮ ਗੁਰਦੇਵ ਸ਼ਹੀਦੋਂ ਕੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ, ਜੋ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਰਾੜਾ ਸਾਹਿਬ ਦੇ ਵਿੱਚ ਜੋ ਆਪਾਂ ਦੇਖ ਰਹੇ ਹਾਂ ਅਸਥਾਨ ਹੈ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਦਾ ਤਪ ਸਥਾਨ ਹੈ ਇੱਥੇ, ਤੇ ਉਹਨਾਂ ਦੇ ਵੱਲੋਂ ਵਰਸਾਏ ਹੋਏ ਜਿੰਨੇ ਵੀ ਸੰਤ ਮਹਾਂਪੁਰਖ ਨੇ ਇਹਨਾਂ ਇੱਥੇ ਭਗਤੀ ਕੀਤੀ ਆ। ਉਹਨਾਂ ਦੇ ਸਥਾਨ ਦੇ ਬਾਹਰ ਸਾਰੀਆਂ ਫੌਜਾਂ ਦੇ ਸਹਿਯੋਗ ਦੇ ਨਾਲ ਭਾਈ ਨਿਹੰਗ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਆਪਣੇ ਪਿੰਡ ਘਲੋਟੀ ਤੋਂ ਉਹ ਜਥੇਦਾਰ ਜੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇੱਥੇ ਆਪਾਂ ਨੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਇਹ ਸ਼ਰਦਈਆਂ ਦੇ ਰਗੜੇ ਲਾਏ ਨੇ ਜੀ।
ਕੀ ਕਾਰਨ ਹੈ ਸ਼ਰਧਾਈਆਂ ਦਾ ਰਗੜਾ ਲਾਉਣ ਦਾ? ਜਿਸ ਤਰ੍ਹਾਂ ਦੇਖਿਆ ਜਾਂਦਾ ਪੁਰਾਤਨ ਤੋਂ ਛਬੀਲਾਂ ਲੱਗਦੀਆਂ ਆਈਆਂ ਨੇ ਠੰਡੇ ਮਿੱਠੇ ਜਲ ਦੀਆਂ, ਇਹ ਖਾਲਸੇ ਨੇ ਇਸ ਵਾਰ ਸ਼ਰਧਾਈਆਂ ਦੇ ਲੰਗਰ ਲਾਏ ਨੇ, ਕੀ ਕਾਰਨ ਆ?
ਦੇਖੋ ਜੀ, ਜੇ ਆਪਣਾ ਸਰੀਰ ਤਾਕਤ ਹੋਊਗਾ ਤਾਂ ਆਪਾਂ ਜਿਹੜੇ ਪਹਿਰੇ ਨੇ ਦੁਨਿਆਵੀ ਉਹ ਕਰ ਸਕਾਂਗੇ। ਜਾਂ ਜਿਹੜੇ ਨਿਹੰਗ ਸਿੰਘ ਨੇ, ਇਹਨਾਂ ਦੀ ਖੁਰਾਕ ਆ ਇਹ, ਜਿਹੜੇ ਸ਼ਰਦਈਆਂ ਲਾਉਂਦੇ ਨੇ ਅੰਮ੍ਰਿਤ ਵੇਲੇ ਦੇਗ ਲਾ ਕੇ, ਨਗਾਰੇ ਤੇ ਚੋਭਾਂ ਲਾ ਕੇ ਨਿਹੰਗ ਸਿੰਘ ਤਿਆਰ ਬਰ ਤਿਆਰ 12 ਵਜੇ ਹੋ ਜਾਂਦਾ ਜੀ ਅੰਮ੍ਰਿਤ ਵੇਲੇ। 12 ਤੋਂ ਲੈ ਕੇ 2, 2:30, 3 ਵਜੇ ਤੱਕ ਇੱਕ ਨਿਹੰਗ ਸਿੰਘ ਦਾ ਨਿਤਨੇਮ ਹੁੰਦਾ। 3 ਵਜੇ ਤੱਕ ਅੰਮ੍ਰਿਤ ਵੇਲੇ 3 ਵਜੇ ਤੱਕ ਨਿਹੰਗ ਸਿੰਘ ਬਾਣੀ ਪੜ੍ਹ ਕੇ ਸਾਰਾ ਪਹਿਰਾ ਗਜਾ ਕੇ ਫ੍ਰੀ ਹੋ ਜਾਂਦਾ, ਜਦੋਂ ਤੱਕ ਦੁਨਿਆਵੀ ਦੁਨੀਆ ਜਿਹੜੀ ਆ ਉੱਠਦੀ ਆ। ਉਸ ਤੋਂ ਪਹਿਲਾਂ ਜਿਵੇਂ ਤੁਸੀਂ ਸਵਾਲ ਕੀਤਾ ਸੀ ਵੀ ਇਹ ਸ਼ਰਦਈਆਂ ਦੇ ਲੰਗਰ ਕਿਉਂ ਲਾਏ ਨੇ, ਦੇਖੋ ਜੀ, ਹੁਣ ਜਿਹੜੀਆਂ ਕੋਲਡ ਡਰਿੰਕਾਂ ਚੱਲਦੀਆਂ ਨੇ, ਆਮ ਨੌਜਵਾਨ ਨੇ ਜਿਹੜੇ ਉਹ ਜ਼ਿਆਦਾ ਪੈਂਦੇ ਨੇ ਰੈੱਡ ਬੁੱਲ ਦੇ ਪਿੱਛੇ। ਉਹ ਕਹਿੰਦੇ ਨੇ ਇਹਨਾਂ ਤੋਂ ਸਾਨੂੰ ਐਨਰਜੀ ਮਿਲਦੀ ਆ, ਇਹ ਐਨਰਜੀ ਡਰਿੰਕ ਆ, ਹੈੱਲ ਹੋ ਗਈ, ਸਟਰਿੰਗ ਹੋ ਗਈ, ਇਹ ਨੇ ਜਿਹੜੀਆਂ ਆਪਣੇ ਸਰੀਰ ਨੂੰ ਹਾਨੀਕਾਰਕ, ਇਹ ਆਪਣੇ ਸਰੀਰ ਨੂੰ ਇਹ ਹਾਨੀਕਾਰਕ ਨੇ ਇਹ ਚੀਜ਼ਾਂ। ਤੇ ਇਹ ਚੀਜ਼ਾਂ ਆਪਾਂ ਨੇ ਤਾਂ ਇਹ ਪ੍ਰਚਾਰ ਕੀਤਾ ਆ ਕਿਉਂਕਿ ਇਹ ਛਕਣਗੇ, ਉਹਨਾਂ ਨੂੰ ਆਪਣੇ ਸਰੀਰ ਦੇ ਵਿੱਚ ਕੁਝ ਨਾ ਕੁਝ ਫਰਕ ਪਤਾ ਲੱਗੂ, ਤਾਂ ਜੋ ਜਿਹੜੀ ਨੌਜਵਾਨ ਪੀੜ੍ਹੀ ਆ ਇਸ ਚੀਜ਼ ਨਾਲ ਟੁੱਟੀ ਹੋਈ ਆ, ਉਹ ਇਹ ਚੀਜ਼ ਨਾਲ ਜੁੜੇਗੀ। ਤਾਂ ਕਰਕੇ ਆਪਾਂ ਨੇ ਸ਼ਰਦਈਆਂ ਦਾ ਲੰਗਰ ਆ, ਜਿਹੜੇ ਸੁਨਹਿਰੇ ਸਲੋਤਰ ਨਿਹੰਗ ਸਿੰਘ ਫੌਜਾਂ ਇੱਥੇ ਆ ਕੇ ਰਗੜੇ ਲਾਏ ਨੇ, ਤੇ ਤਾਂ ਕਰਕੇ ਆਪਾਂ ਨੇ ਅੱਜ ਸ਼ਰਦਈਆਂ ਦਾ ਲੰਗਰ ਲਾਇਆ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਆਪਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਆ, ਕਿਉਂਕਿ ਇੱਕ ਤੇ ਜਿਹੜਾ ਕਲਚਰ ਆ, ਜਿਵੇਂ ਆਪਾਂ ਕਹਿ ਦਈਏ ਪੰਜਾਬੀ ਕਲਚਰ, ਉਹਦੇ ਵਿੱਚ ਆਪਾਂ ਨੂੰ ਬਹੁਤ ਗਿਰਾਵਟ ਆਪਾਂ ਨੂੰ ਬਹੁਤ ਦੇਖਣ ਦੇ ਵਿੱਚ ਆਈ ਆ। ਜਿਹੜੇ ਨੌਜਵਾਨ ਨੇ ਉਹ ਜ਼ਿਆਦਾ ਗਿੱਧੇ ਭੰਗੜੇ ਦੇ ਵੱਲ ਹੋ ਗਏ। ਆਪਾਂ ਦੇਖਦੇ ਹਾਂ ਕਿੰਨੇ ਹੀ ਮਲਵਈ ਗਿੱਧਿਆਂ ਦੀਆਂ ਟੀਮਾਂ ਨੇ, ਕਿੰਨੀਆਂ ਹੀ ਟੀਮਾਂ ਨੇ, ਉਹਦੇ ਵਿੱਚ ਉਹਨਾਂ ਕੋਲ ਸ਼ਸਤਰ ਕਿਸੇ ਕੋਲ ਨਹੀਂ ਹੁੰਦਾ। ਠੀਕ ਆ ਜੀ, ਜਦ ਕਿ ਮਹਾਰਾਜ ਕਹਿੰਦੇ ਸ਼ਸਤਰਨ ਕੇ ਅਧੀਨ ਹੈ ਰਾਜ। ਠੀਕ ਆ ਜੀ, ਸ਼ਸਤਰਾਂ ਦੇ ਅਧੀਨ ਰਾਜ ਆ। ਆਪਾਂ ਕਹਿੰਦੇ ਆ ਸਾਨੂੰ ਰਾਜ ਚਾਹੀਦਾ, ਸਾਰੇ ਕਹਿੰਦੇ ਨੇ ਸਾਨੂੰ ਖਾਲਿਸਤਾਨ ਚਾਹੀਦਾ, ਪਰ ਜਿਹੜੇ ਖਾਲਿਸਤਾਨ ਮੰਗਦੇ ਨੇ ਉਹਨਾਂ ਦੇ ਕੋਲ ਖੁਦ ਕੋਲੇ ਸ਼ਸਤਰ ਨਹੀਂ ਹੁੰਦੇ। ਠੀਕ ਆ ਜੀ, ਇਹ ਗੱਲ ਆ ਵੀ ਜਿੰਨੇ ਵੀ ਨੌਜਵਾਨ ਨੇ ਸਭ ਤੋਂ ਪਹਿਲਾਂ ਕੇਸ ਰੱਖੋ, ਦਾੜ੍ਹਾ ਰੱਖੋ, ਤਿਆਰ ਬਰ ਤਿਆਰ ਨਿਹੰਗ ਸਿੰਘ ਬਾਣਾ ਪਾਓ, ਬਾਣਾ ਪਾ ਕੇ ਸ਼ਸਤਰ ਆਪਣੇ ਗਾਤਰੇ ਕਰੋ। ਜਦੋਂ ਤੱਕ ਗਾਤਰੇ ਸ਼ਸਤਰ ਨਹੀਂ ਆਉਂਦਾ ਉਦੋਂ ਤੱਕ ਅਗਲਿਆਂ ਨੇ ਆਪਣੀਆਂ ਪੱਗਾਂ ਲਾਹ ਕੇ ਸਾਡੇ ਕੱਛਾਂ ਵਿੱਚ ਦੇਣੀਆਂ। ਜਦੋਂ ਪੱਗਾਂ ਨੂੰ ਸੰਭਾਲਾਂਗੇ, ਪੱਗਾਂ ਨੂੰ ਸੰਭਾਲਣਾ ਕਿਵੇਂ ਆ? ਸ਼ਸਤਰਾਂ ਨੇ ਸੰਭਾਲਣਾ ਪੱਗਾਂ ਨੂੰ। ਠੀਕ ਆ ਜੀ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਪੰਚਮ ਗੁਰਦੇਵ ਸ਼ਹੀਦੋਂ ਕੇ ਸਰਤਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਨੂੰ ਭਾਵੇ।
ਜਾਵੇ, ਨਿਹਾਲ ਜਾਵੇ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਸਤਿਗੁਰੂ ਧੰਨ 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 ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ।
ਕਰੇ
ਫਤਿਹ ਪਾਵੇ, ਕਲਗੀ ਬਾਬਾ ਬੁੱਢਾ ਟਾਲ ਦਾ, ਚੰਦ ਗੁਰੂ ਬਾਬਾ ਸੁਣ ਕੇ ਨਿਹਾਲ ਜਾਵੇ।